ਚੱਲੀਏ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਸਾਰੇ? ਠੀਕ ਠਾਕ? ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ Duggal ਸਾਹਿਬ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸਵੇਰ। ਆਪਾਂ ਨੇ ਤੇਲ ਪਵਾ ਲਿਆ ਪੰਪ ਤੇ, ਤੇ ਤੇਲ ਪਵਾ ਕੇ ਜਾ ਰਹੇ ਆ। ਸਫ਼ਰ ਹੈਗਾ ਆ ਆਪਣਾ ਪੁੰਛ ਰਜੌਰੀ ਵਾਲਾ, ਠੀਕ ਹੈ। ਆਪਾਂ ਜਾਣਾ ਪੁੰਛ ਰਜੌਰੀ, ਤੇ ਪੰਪ ਤੋਂ ਬੜੀ ਬ੍ਰਾਹਮਣਾ ਤੋਂ ਤੇਲ ਪਵਾ ਕੇ ਟੈਂਕੀ ਕਰਾ ਲਈ ਆ ਫੁੱਲ, ਤੇ ਖਿੱਚਦੀ ਆ ਗੱਡੀ। ਹੁਣ ਚੱਲਦੇ ਆ, ਦੇਖਦੇ ਆ ਕਿੰਨੇ ਵਜੇ ਤੱਕ ਪਹੁੰਚਦੇ ਆ ਆਪਾਂ ਉੱਥੇ। ਤੇ ਹਜੇ ਬਾਕੀ ਦੇ ਪੁਲ ਵੈਸੇ ਬਣ ਗਏ ਆ, ਆਹ ਪੁਲ ਆ ਦੇਖ ਹਜੇ ਬਣਦਾ, ਇਹਦੇ ਗਾਡਰ ਗੁਡਰ ਪਏ ਆ ਹਨਾ। ਇਹ ਸਾਰਾ ਜੇ ਐਂਡ ਕੇ ਵਾਲਾ ਰੋਡ ਆ, ਇਹ ਹਜੇ ਬਣੇ ਰਿਹਾ, ਇਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਆਪਾਂ ਰੂਟ ਤੇ ਪਾ ਲਈ ਆ ਆਪਣੀ ਗੱਡੀ ਤੇ ਚੱਲਦੇ ਆ। ਇਹ ਹੈ ਕੈਂਚੀ ਪੈਂਦੀ ਉਸਤਾਦ, ਕੈਂਚੀ। ਵਾਹ, ਅੱਗੇ ਤੋਂ ਫਿਰ ਐ ਇਦਾਂ ਹੀ ਕੈਂਚੀ ਉੱਧਰ ਨੂੰ ਪੈਂਦੀ ਹੈ। ਇਹ ਹੈ ਪੁਰਾਣਾ ਰੋਡ, ਨਵਾਂ ਰੋਡ ਟਨਲ ਚਾਲੂ ਹੋ ਗਈ ਨਵੇਂ ਦੀ। ਇਹ ਮੋੜ ਘੇਰ ਦੇ ਸਭ ਚੱਕੇ ਗਏ। ਤੇ ਫੇਰ ਇੱਧਰ ਨੂੰ ਹਿਲ ਸਟੇਸ਼ਨ, ਹਿਲ ਸਟੇਸ਼ਨ। ਆਹ ਕੈਂਚੀ, ਆਹ ਕੈਂਚੀ ਹੈ ਜੀ, ਆਹ ਜਮਾਂ ਹੀ ਆਉਂਦੀ ਹੈ ਨਾ ਘੁੰਮ ਕੇ। ਟਰਾਲੀ ਬਿਲਕੁਲ ਹੀ ਥੱਲੇ ਆ ਜਾਂਦੀ ਹੈ। ਐ ਹੀ ਘੁੰਮਣ ਘੇਰੀ ਚੱਲੀ ਜਾਂਦੀ, ਘੁੰਮਣ ਘੇਰੀ।
ਇੱਦਾਂ ਚੱਲਦਾ ਫਿਰ ਘੁੰਮਣਗੇ ਇੱਦਾਂ। ਚਲੋ, ਇਹ ਆਪਾਂ ਜਾ ਰਹੇ ਹਾਂ ਪੁੰਛ ਰਜੌਰੀ ਵਾਲੇ ਰੋਡ ਤੇ, ਰਜੌਰੀ ਦੇ ਰੋਡ ਤੇ ਆ। ਪੁੰਛ ਰਜੌਰੀ ਏਰੀਆ ਜਿਹੜਾ ਆ, ਇਹ ਬਾਰਡਰ ਏਰੀਆ ਦੇ ਨਾਲ ਲੱਗਦਾ, ਪਾਕਿਸਤਾਨ ਬਾਰਡਰ ਦੇ ਨਾਲ ਨਾਲ। ਇਹਦੇ ਨਾਲੋਂ ਦੂਜੀ ਪਹਾੜੀ ਜਿਹੜੀ ਉੱਧਰਲੀ ਸਾਈਡ ਵਾਲੀਆਂ ਪਹਾੜੀਆਂ ਏ, ਉਹ ਸਾਰੀਆਂ ਪਾਕਿਸਤਾਨ ਦੇ ਨਾਲ ਦੀਆਂ। ਬਾਰਡਰ ਏਰੀਆ ਹੈ ਸਾਰਾ ਜੇ ਐਂਡ ਕੇ ਦਾ। ਆਪਾਂ ਜਦੋਂ ਆਪਣੀ ਸਾਈਡ ਜਾ ਰਹੇ ਹਾਂ, ਇਹਦੇ ਆਪੋਜ਼ਿਟ ਦੂਸਰੀ ਸਾਈਡ ਨਾਲ ਲੱਗਦੀ, ਉਹ ਪਾਕਿਸਤਾਨ ਦਾ ਏਰੀਆ। ਕੈਂਚੀ ਇੱਕ ਹੋਰ ਆ ਗਈ। ਰੋਡ ਬੰਦ ਹੋਣ ਦੇ ਨਾਲ ਬਹੁਤ ਫਰਕ ਪੈਂਦਾ ਤੇ ਮਿੱਟੀ ਰੋਡ ਦੇ ਉੱਪਰ ਕਿੰਨੀ ਆਉਣ ਲੱਗੀ। ਨਹੀਂ ਪਹਿਲਾਂ ਇੰਨੀ ਮਿੱਟੀ ਨਹੀਂ ਸੀ, ਕਿਉਂਕਿ ਗੱਡੀ ਗੱਡੀਆਂ ਚੱਲਦੀਆਂ ਬਹੁਤ ਆ ਨਾ। ਹੁਣ ਦੂਜਾ ਟਨਲ ਬਣ ਕੇ ਰੋਡ ਨਿਕਲ ਗਿਆ ਤੇ ਬੜਾ ਟਰਾਲਾ ਸਾਨੂੰ ਸ਼ਾਇਦ ਇੱਧਰ ਨੂੰ ਹੀ ਆਉਣਾ ਪੈਣਾ ਸਾਨੂੰ। ਲਓ ਵੀ ਆਪਾਂ ਇਹ ਪੁਰਾਣੇ ਰੋਡ ਦੀ ਆਪਾਂ ਆਏ ਆ ਤੇ ਨਵੇਂ ਰੋਡ ਨੂੰ ਸ਼ਾਇਦ ਕੋਈ ਦਿੱਕਤ ਨਾ ਹੋਵੇ। ਹੁਣ ਨਵਾਂ ਰੋਡ ਆ ਉੱਪਰ ਦੀ ਜਾ ਰਿਹਾ, ਉਹ ਉੱਪਰ ਦੀ ਉਹ ਆ ਰਿਹਾ ਨਾ, ਇਹ ਅੱਗੇ ਅੱਗੇ ਅਟੈਚ ਹੋ ਜਾਂਦਾ। ਤੇ ਚੱਲਦੇ ਆ ਸਾਹਮਣੇ।
ਇਹ ਆਹ ਰੋਡ ਨਾਲ ਅਟੈਚ ਹੋ ਜਾਂਦਾ ਉੱਪਰ। ਇਹ ਪੁਰਾਣਾ ਰੋਡ ਆ, ਉਹ ਨਵਾਂ ਆ ਗਿਆ। ਉਹਦੇ ਬੱਸ ਆਈ ਨਾ ਇਹ ਨਵੇਂ ਰੋਡ ਤੇ। ਇੱਥੇ ਆ ਕੇ ਨਿਕਲਣਾ ਸੀ। ਹੁਣ ਆਪਾਂ ਆਉਂਦੇ ਹੋਏ ਇਸੇ ਰੋਡ ਤੇ ਜਾਵਾਂਗੇ। ਟਾਈਮ ਬਹੁਤ ਬਚ ਜਾਂਦਾ, ਪਰ ਮੈਨੂੰ ਪਤਾ ਨਹੀਂ ਤਾਂ ਵੀ ਕਿਉਂਕਿ ਉਧਰੋਂ ਦੀ ਟਨਲ ਆ। ਜਦੋਂ ਆਪਾਂ ਐਂਟਰ ਹੁੰਦੇ ਆ ਨਾ, ਜਿੱਧਰੋਂ ਹੁਣ ਆਪਾਂ ਆਏ ਆ, ਕਿਉਂਕਿ ਉਧਰੋਂ ਦੀ ਟਨਲ ਆ ਤੇ ਮੈਨੂੰ ਪਤਾ ਨਹੀਂ ਗਾ ਵੀ ਟਨਲ ਦੇ ਅੰਦਰ ਸ਼ਾਇਦ ਬੜਾ ਟਰਾਲਾ ਨਾ ਜਾਣ ਦੇਵੇ, ਪਰ ਕਹਿੰਦੇ ਕੋਈ ਦਿੱਕਤ ਨਹੀਂ, ਗੱਡੀਆਂ ਜਾਂਦੀਆਂ ਆਉਂਦੀਆਂ, ਤੇ ਆਪਾਂ ਜਾਂਦੇ ਹੋਏ ਇਸੇ ਰੋਡ ਤੇ ਜਾਵਾਂਗੇ। ਹੁਣ ਇਹਨੂੰ ਦੱਸੋ ਕਿੱਥੇ ਲਾਈਏ। ਤੇ ਹੁਣ ਕਾਰਾਂ ਵਾਲਾ ਤਾਂ ਬੰਦਾ ਕਰੇ ਤਾਂ ਕਰੇ ਕੀ। ਹੋਰ ਕਿਆ ਯਾਰ, ਹਾਂ ਕਹਿੰਦਾ ਵਧੀਆ ਕੀਤਾ। ਮੈਂ ਥੋੜੀ ਰੋਕਣੀ ਆ, ਕਾਰਾਂ ਵਾਲਿਆਂ ਨੂੰ ਸੋਚਣਾ ਚਾਹੀਦਾ ਯਾਰ। ਤੁਸੀਂ ਹੁਣ ਉਹ ਪਰਲੇ ਪਾਸੇ ਲਾਉਣੀ ਪਈ ਜਾ ਕੇ ਉਹਨੂੰ ਰੋਡ ਦੇ ਪਿੱਛੇ। ਜੇ ਪਹਿਲਾਂ ਹੀ ਪਿੱਛੇ ਖੜਾ ਹੁੰਦਾ ਲਾਈਨ ਦੇ ਨਾਲ ਤੁਰ ਪੈਂਦਾ। ਹੁਣ ਕਿੱਥੇ ਗੱਡੀ ਮੋੜ ਕੇ ਕਿੱਥੇ ਫਿਰ ਵਾਪਸ ਆ ਰਿਹਾ। ਉਹ ਪਿੱਛੇ ਇਹਨਾਂ ਨੂੰ ਇਹ ਸਬਰ ਨਹੀਂ ਕਰਦੇ ਕਾਰਾਂ ਵਾਲੇ ਵੀ ਦੋ ਮਿੰਟ ਦਾ ਸਬਰ ਕਰ ਲਓ, ਕੀ ਫਾਇਦਾ। ਚਲੋ ਇਹ ਆਪਾਂ ਆ ਗਿਆ ਨਵਾਂ ਰੋਡ ਜਿਹੜਾ ਬਣ ਰਿਹਾ, ਇਹ ਉਹਨਾਂ ਦਾ ਹੀ ਬਣਾਇਆ ਹੋਇਆ ਰੋਡ ਆ ਜਿਨ੍ਹਾਂ ਦੀ ਆਪਾਂ ਹੁਣ ਮਸ਼ੀਨ ਕ੍ਰੈਸ਼ਰ ਸ਼ਿਫਟ ਕਰਨ ਜਾ ਰਹੇ ਹਾਂ। ਠੀਕ ਹੈ ਨਾ? ਮੈਂ ਸੋਚ ਰਿਹਾ ਇੱਥੇ ਚਾਹ ਪੀ ਲਈਏ, ਆਹ ਢਾਬਾ ਹੈ, ਇੱਥੇ ਚਾਹ ਪੀਂਦੇ ਹਾਂ। ਇੱਥੇ ਜਿੰਨੇ ਕੈਂਟਰ ਕੁੰਟਰ ਵਾਲੇ ਸਭ ਇੱਥੇ ਰੁਕਦੇ ਆ। ਆਪਾਂ ਵੀ ਰੁਕ ਜਾਂਦੇ ਹਾਂ, ਚਾਹ ਪੀਂਦੇ ਹਾਂ। ਹੈ ਕਿ ਨਾ, ਪੀਂਦੇ ਹਾਂ ਚਾਹ ਇੱਥੇ। ਚਾਹ ਦੀ ਬ੍ਰੇਕ ਲੈ ਕੇ ਉਸ ਤੋਂ ਬਾਅਦ ਚੱਲਦੇ ਹਾਂ ਫਿਰ ਆਪਣੀ ਮੰਜ਼ਿਲ ਵੱਲ। ਠੀਕ ਹੈ, ਚਲੋ ਫਿਰ। ਲੈ ਵੀ ਆਪਾਂ ਅੰਦਰਾਂ ਨੂੰ ਪਾ ਰਹੇ ਬਾਈ ਬਿਸਕੁਟ ਬ੍ਰੈਡ। ਮਿੰਟ ਜੇ ਖਾ ਲੈਂਦੇ।
ਚਾਹ ਆਪਣੀ ਢਾਬੇ ਤੇ ਚਾਹ ਪੀਂਦੇ ਹੋਏ। ਤੇ ਇੱਧਰ ਬਾਂਦਰ ਬਹੁਤ ਬਹੁਤ ਬਾਂਦਰ ਆ ਬਈ। ਚਲੋ ਚਾਹ ਚੂਹ ਪੀ ਕੇ ਚੱਲਦੇ ਹਾਂ। ਆਹ ਬਾਈ ਹੋਰ ਲੱਗਿਆ ਪਾਉਣ। ਓਏ।
रिकॉर्डिंग करना ले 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 तो रिकॉर्डिंग करना, वीडियो बना, वीडियो बनाना। आ रहे आ रहे आ रहे यार, रुको रुको, वीडियो इतने वीडियो बना देख के देख तो
ਉਹ ਆਗੇ ਜਾਣਾ ਪਰ
ये देखिए हमारे रोहित भैया बंदरों के खाना खिलाते हुए। उधर उधर पीछे वाला के दीजिए, पीछे वाला, पीछे वाला के।
ਬਾਂਦਰ ਬਹੁਤ ਆ ਬਈ। ये देखो ये कैसे खड़ा हो रहा है।
पीछे पीछे एकदम पीछे लीजिए।
ਚਲੋ ਲਓ ਜੀ, ਖਾ ਲਿਆ, ਸਾਰਿਆਂ ਨੂੰ ਪਾਤੇ ਬਾਈ ਨੇ ਕੱਲੇ ਕੱਲੇ ਨੂੰ। ਹੱਚ। ਚਲੋ ਆਪਾਂ ਆਪਣੀ ਚਾਹ ਪੀ ਕੇ ਚੱਲਦੇ ਹਾਂ, ਹਨਾ। ਤੇ ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਰਾਤ ਹੀ ਹੋ ਜਾਣੀ ਅੱਜ। ਟਾਈਮ ਹੋ ਗਿਆ ਇਸ ਟਾਈਮ ਸਾਢੇ ਪੰਜ। ਦਿਨ ਦੇ ਵਿੱਚ ਸਫ਼ਰ ਇੱਦਾਂ ਹੀ ਨਿਕਲਦਾ, ਸਫ਼ਰ ਨਿਕਲਦਾ ਰਾਤ ਨੂੰ ਹੀ ਹੈ, ਤੇ ਰਾਤ ਦਾ ਹੀ ਸਫ਼ਰ ਨਿਕਲਦਾ। ਚੱਲਾਂਗੇ, ਕੋਈ ਗੱਲ ਨਹੀਂ। ਇੱਧਰ ਤੁਹਾਨੂੰ ਦਿਖਾਣਾ, ਇੱਧਰ ਦੀ ਲੋਕੇਸ਼ਨ ਦੇਖੋ ਕਿੰਨੀ ਵਧੀਆ ਨਾ। ਚਲੋ ਚੱਲਦੇ ਹਾਂ, ਚਾਹ ਪੀ ਲਈ।
ਸੱਜਣੋ, ਟਾਈਮ ਹੋ ਗਿਆ ਆ, ਸਾਢੇ ਕੁ ਨੌ ਦਾ ਟਾਈਮ ਹੋ ਗਿਆ ਤੇ ਆਪਾਂ ਜਾ ਰਹੇ ਹਾਂ। ਆਪਾਂ ਵਿੱਚ ਨੂੰ ਰੁਕ ਗਏ ਸੀਗੇ, ਥੋੜਾ ਰੈਸਟ ਕਰਨ ਲੱਗ ਗਿਆ ਸੀ ਥੋੜਾ ਟਾਈਮ। ਇੱਕ ਵੀਡੀਓ ਪਈ ਸੀ ਐਡੀਟਿੰਗ ਕਰਨੇ ਨੂੰ, ਉਹ ਕੀਤੀ ਆ ਤੇ ਫਿਰ ਅਪਲੋਡ ਵੀ ਕਰਨੀ ਸੀ, ਟਾਈਮ ਹੋ ਗਿਆ ਤਾਂ ਹਨਾ। ਤੇ ਹੁਣ ਆਪਾਂ ਜਾ ਰਹੇ ਹਾਂ ਆਪਣੀ ਮੰਜ਼ਿਲ ਵੱਲ। ਟਾਈਮ ਸਾਢੇ ਕੁ ਨੌ ਦਾ ਹੋ ਗਿਆ, ਅੱਠ ਕੁ ਵਜੇ ਚੱਲ ਪਏ ਸੀ ਆਪਾਂ, ਹਨਾ। ਤੇ ਪੁੰਛ ਰਜੌਰੀ ਵਾਲਾ ਰੋਡ ਇਹ ਕਾਫੀ ਬਣ ਗਿਆ, ਕਾਫੀ ਹੱਦ ਤੱਕ। ਆ ਦੇਖੋ ਹਨਾ, ਇੱਕ ਦੋ ਟਨਲਾਂ ਉਹ ਵੀ ਬਣ ਗਈਆਂ। ਤੇ ਅੱਗੇ ਚੱਲ ਕੇ ਦੇਖਦੇ ਆ ਅੱਗੇ ਕਿੱਦਾਂ ਦਾ ਹੈ, ਕਿਉਂਕਿ ਰਜੌਰੀ ਤੱਕ ਤਾਂ ਠੀਕ ਆ, ਉਸ ਤੋਂ ਅੱਗੇ ਰੋਡ ਹਜੇ ਬਣਦਾ ਸੀਗਾ ਵਿੱਚ ਵਿੱਚ, ਉਹ ਦੇਖਦੇ ਆ ਬਣ ਗਿਆ ਜਾਂ ਨਹੀਂ ਬਣ ਗਿਆ, ਹਨਾ। ਆਪਣਾ ਸਫ਼ਰ ਸੌ ਕੁ ਕਿਲੋਮੀਟਰ ਦਾ ਰਹਿ ਗਿਆ, ਜਿੱਥੇ ਆਪਾਂ ਮਸ਼ੀਨ ਇਹਨਾਂ ਦੀ ਸ਼ਿਫਟ ਕਰਨੀ। ਪਹਿਲਾਂ ਵੀ ਆਪਾਂ ਨੇ ਉਹ ਕ੍ਰੈਸ਼ਰ ਮਸ਼ੀਨਾਂ ਪਹਿਲਾਂ ਵੀ ਚੱਕੀਆਂ ਏ ਤੇ ਇਹਨਾਂ ਦੀਆਂ, ਕਿਉਂਕਿ ਇਹ ਰੋਡ ਜਿਹੜੇ ਇਹ ਰੋਡ ਬਣਾਉਂਦੇ ਆ ਉਹਨਾਂ ਦੀ ਇਹੀ ਮਸ਼ੀਨਾਂ ਆਪਾਂ ਨੇ ਸ਼ਿਫਟ ਕੀਤੀਆਂ ਸੀ ਪਹਿਲਾਂ ਵੀ, ਤੇ ਹੁਣ ਵੀ ਉਹੀ ਕ੍ਰੈਸ਼ਰ ਮਸ਼ੀਨ ਸ਼ਿਫਟ ਕਰਨੀ ਹੈ, ਕਿਉਂਕਿ ਜਿਵੇਂ ਜਿਵੇਂ ਰੋਡ ਬਣੀ ਜਾਂਦਾ ਉੱਦਾਂ ਉੱਦਾਂ ਇਹ ਮਸ਼ੀਨ ਫਿਰ ਅੱਗੇ ਸ਼ਿਫਟ ਕਰ ਦਿੰਦੇ ਆ, ਨੇੜੇ ਪੈ ਜਾਂਦਾ ਇਹਨਾਂ ਨੂੰ ਕ੍ਰੈਸ਼ਰ, ਤੇ ਨਾਲ ਦੀ ਨਾਲ ਸ਼ਿਫਟ ਕਰੀ ਜਾਂਦੇ। ਤੇ ਆਪਾਂ ਨੇ ਪਹਿਲਾਂ ਵੀ ਇਹਨਾਂ ਦੀਆਂ ਪੰਜ ਛੇ ਮਸ਼ੀਨਾਂ ਪਹਿਲਾਂ ਸ਼ਿਫਟ ਕੀਤੀਆਂ ਸੀ, ਦੋ ਤਿੰਨ ਪਹਿਲਾਂ ਕੀਤੀਆਂ ਸੀ, ਤਿੰਨ ਫੇਰ ਕੀਤੀਆਂ ਸੀ, ਹਨਾ। ਉਹਨਾਂ ਦੀਆਂ ਪੁਰਾਣੇ ਵਲੌਗ ਆਪਣੇ ਉਹ ਪਏ ਆ, ਜਿਹੜੇ ਪੁਰਾਣੀ ਵੀਡੀਓ ਆਪਾਂ ਬਣਾਈਆਂ ਸੀ, ਜਿਹੜੀਆਂ ਆਪਾਂ ਮਸ਼ੀਨਾਂ ਸ਼ਿਫਟ ਕੀਤੀਆਂ, ਹਨਾ। ਤੇ ਹੁਣ ਅੱਜ ਫੇਰ ਆਪਾਂ ਉਸੇ ਮਸ਼ੀਨ ਨੂੰ ਕੱਲ੍ਹ ਸ਼ਿਫਟ ਕਰਾਂਗੇ ਲੋਡ ਕਰਕੇ, ਤੇ ਅੱਜ ਤਾਂ ਆਪਾਂ ਪਹੁੰਚਾਂਗੇ ਹੀ ਰਾਤ ਨੂੰ ਉਸ ਜਗ੍ਹਾ ਤੇ। ਤੇ ਚੱਲਦੇ ਹਾਂ, ਹੁਣ ਜਾ ਰਹੇ ਹਾਂ, ਦੇਖਦੇ ਹਾਂ ਕਿੰਨੇ ਵਜੇ ਤੱਕ ਪਹੁੰਚਦੇ ਹਾਂ। ਰੋਡ ਤਾਂ ਵਧੀਆ ਹੀ ਆ, ਬਹੁਤ ਵਧੀਆ। ਤੇ ਚਲੋ ਚੱਲਦੇ ਹਾਂ। ਇਸ ਟਾਈਮ ਸਾਢੇ ਨੌ ਹੋ ਗਏ ਆ ਤੇ ਮਿਲਾਂਗੇ ਅੱਗੇ, ਹਜੇ ਰੋਟੀ ਵੀ ਖਾਣੀ ਅੱਗੇ। ਲਓ ਜੀ, ਟਾਈਮ ਹੋ ਗਿਆ ਏ ਇਸ ਟਾਈਮ ਸਵਾ ਇੱਕ ਹੋ ਗਿਆ, ਸਵਾ ਇੱਕ ਦਾ ਟਾਈਮ ਹੋ ਗਿਆ ਤੇ ਆਪਣਾ ਸਫ਼ਰ ਹੈਗਾ ਦਸ ਕਿਲੋਮੀਟਰ, ਹੈ ਨਾ। ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਦੇਖੋ ਸ਼ਹਿਰ।
ਟਿੱਪਰ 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 ਆ ਜਾ ਭਰਾਵਾ। ਤੇ ਰਾਤ ਨੂੰ ਕੰਪਨੀ ਵਾਲੇ ਚੱਲਦੇ ਆ। ਜਾਣ ਦੇ ਹੁਣ ਭਰਾਵਾ, ਬੜਾ ਜ਼ੋਰ ਤੇ ਇਲਾਕਾ ਹੋਇਆ ਬਈ। ਲੈ ਵੀ ਸੱਜਣੋ, ਤੁਹਾਨੂੰ ਪੁੰਛ ਵਾਲਾ ਏਰੀਆ ਦਿਖਾਉਂਦੇ ਆ ਸਾਰਾ। ਕਿੰਨਾ ਵਧੀਆ ਲੱਗਦਾ ਰਾਤ ਨੂੰ ਹਨਾ। ਸ਼ਹਿਰ ਹੈ ਸਾਰਾ ਹੀ। ਅਸਲ ਦੇ ਵਿੱਚ ਨਾ ਆ ਉਹ ਜਿਹੜੀ ਪਹਾੜੀ ਆ ਨਾ, ਉਹ ਪਹਾੜੀ ਤੋਂ ਉਸ ਸਾਈਡ ਪਾਕਿਸਤਾਨ ਹੈ ਪੈਂਦਾ। ਇਹ ਪੁੰਛ ਰਜੌਰੀ ਵਾਲਾ ਏਰੀਆ ਇਹ। ਤੇ ਕਿੰਨਾ ਵਧੀਆ ਲੱਗਦਾ ਦੇਖਣ 'ਚ, ਐ ਲੱਗਦਾ ਵੀ ਤਾਰੇ ਹੁੰਦੇ ਆ ਨਾ। ਪਰ ਇਹ ਪਹਾੜੀ ਦੇ ਉੱਪਰ ਪੂਰੇ ਘਰ ਆ, ਇਹ ਜਿੰਨੇ ਵੀ ਹੈ ਨਾ, ਇਹ ਪਹਾੜੀ ਤੇ ਘਰ ਆ ਸਾਰੇ ਹੀ। ਦੇਖਣ 'ਚ ਐਂ ਲੱਗਦਾ ਵੀ ਤਾਰੇ ਜਿਹੇ ਆ, ਜਿਵੇਂ ਤਾਰੇ ਹੁੰਦੇ ਆ। ਪਰ ਬਹੁਤ ਵਧੀਆ ਵਿਊ, ਬਹੁਤ ਵਧੀਆ ਹੈ, ਘੈਂਟ ਹੈ। ਇਹ ਪੁੰਛ, ਇੱਥੋਂ ਪੁੰਛ ਰਹਿ ਗਿਆ ਆ ਪੰਦਰਾਂ ਕਿਲੋਮੀਟਰ ਰਹਿ ਗਿਆ। ਅਸੀਂ ਦਸ ਕਿਲੋਮੀਟਰ ਜਾਣਾ, ਮੇਰੇ ਖਿਆਲ ਪੰਦਰਾਂ ਅਠਾਰਾਂ ਕਿਲੋਮੀਟਰ ਪੁੰਛ ਏਰੀਆ ਰਹਿ ਗਿਆ। ਤੇ ਜਦੋਂ ਪਿੱਛੇ ਜੇ ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਤੀ, ਉਹ ਇਸ ਏਰੀਏ 'ਚ ਜ਼ਿਆਦਾਤਰ ਹੋਈ ਤੀ ਉੱਧਰੋਂ, ਕਿਉਂਕਿ ਡਰੋਨ ਇੱਧਰ ਆਏ ਸੀ। ਤੇ ਇਹ ਉਹੀ ਏਰੀਆ ਹੈ ਸਾਰਾ। ਚਲੋ ਚੱਲਦੇ ਹਾਂ ਆਪਾਂ। ਸ਼ਹਿਰ ਦੇਖ ਲਿਆ, ਤੁਹਾਨੂੰ ਦਿਖਾਤਾ ਸ਼ਹਿਰ। ਇਹ ਸਫ਼ਰ ਇੱਥੋਂ ਦਸ ਕਿਲੋਮੀਟਰ ਦਾ ਰਹਿ ਗਿਆ ਕੰਪਨੀ ਜਿੱਥੇ ਜਾਣਾ ਆਪਾਂ ਨੇ। ਤੇ ਸਮਾਂ ਇੱਕ ਡੇਢ ਦਾ ਹੋ ਗਿਆ, ਇੱਕ ਡੇਢ ਵੱਜ ਗਿਆ। ਠੀਕ ਹੈ, ਇਹ ਤੇ ਚੱਲਦੇ ਹਾਂ। ਪਰ ਰੋਡ ਦੀ ਇੰਨੀ ਸਥਿਤੀ ਖਰਾਬ ਆ ਨਾ, ਰੋਡ ਬਣਦਾ ਹਜੇ, ਬਣਨ ਕਰਕੇ ਰੋਡ ਪੂਰਾ ਹੀ ਟੁੱਟਿਆ ਹੋਇਆ। ਆਹ ਦੇਖੋ, ਇਹ ਆ ਕਿਆ ਇਹ ਰੋਡ ਦਾ ਹਾਲ ਹੈ ਨਾ। ਹੁਣ ਇੱਥੋਂ ਜੇ ਨਿਕਲਣੀ ਚਲੋ ਪੂਰਾ ਸ਼ਹਿਰ।
ਲੋ ਵੀ ਇਹ ਰਸਤਾ ਇੱਥੋਂ ਬੰਦ ਕੀਤਾ ਹੋਇਆ, ਪੱਥਰ ਰੱਖੇ ਹੋਏ ਆ, ਪਤਾ ਨਹੀਂ ਕਿਹਦੇ ਰੱਖੇ ਹੋਏ, ਕਿਆ ਚੱਕਰ ਆ। ਇੱਕ ਵਾਰੀ ਦੇਖਣਾ ਪੈਣਾ ਜਾ ਕੇ, ਦੇਖਦੇ ਆ ਚੱਲ ਕਿਆ ਚੱਕਰ ਆ। ਰਸਤਾ ਬੰਦ ਆ ਕਿ ਬੰਦ ਕਰਿਆ ਹੋਇਆ ਏ ਸ਼ਹਿਰ ਦੇ ਨਹੀਂ ਯਾਰ, ਨਹੀਂ ਤਾਂ ਇੱਥੇ ਸਾਨੂੰ ਲਾਉਣੀ ਪੈਣੀ ਹੈ ਕਿਤੇ। ਮੇਰੇ ਖਿਆਲ ਨਾਲ ਸੜਕ ਬਣਾਉਂਦੇ ਆ ਜਾਂ ਕਿਆ ਹੈ ਪਤਾ ਨਹੀਂ। ਆਹ ਰਸਤਾ ਇੱਧਰੋਂ ਦੀ ਹੈ ਸ਼ਾਇਦ। ਟਿੱਪਰ ਤਾਂ ਆਇਆ। ਲੈ ਵੀ ਇਹ ਬੰਦਾ ਟਿੱਪਰ ਵਾਲਾ ਕਹਿ ਰਿਹਾ, ਟਿੱਪਰ ਵਾਲਾ ਬਾਈ ਜਾਣਦੇ ਨਿਕਲ ਗਿਆ। ਇਹ ਕਹਿ ਰਿਹਾ ਵੀ ਰਸਤਾ ਇਹ ਬੰਦ ਕੀਤਾ ਹੋਇਆ ਨਾ, ਇਧਰੋਂ ਦੀ ਬੰਦ ਕੀਤਾ ਹੋਇਆ, ਆ ਜਾਂਦਾ ਇੱਧਰ ਨੂੰ, ਆ ਥੱਲੇ ਨੂੰ, ਆਪ ਨੀਚੇ ਕੋ ਜਾਓ। ਮੈਂ ਕਿਹਾ ਯਾਰ ਪਤਾ ਨਹੀਂ ਕਿਆ ਹੋ ਗਿਆ ਇਹਦਾ, ਇਹਦਾ ਹਜੇ ਪਤਾ ਨਹੀਂ ਕੁਛ ਵੀ ਬਣ ਰਿਹਾ ਨਾ ਰਸਤਾ, ਕਿਤੇ ਨਾ ਕਿਤੇ ਤੇ ਟੁੱਟਿਆ ਭੱਜਿਆ। ਆ ਉੱਪਰ ਵਾਲਾ ਸਾਈਡ ਕਟਿੰਗ ਹੋ ਰਹੀ ਹੈ ਇਹਦੀ, ਕਹਿੰਦਾ ਨੀਚੇ ਕੋ ਜਾਓ। ਵੈਸੇ ਵੀ ਮੈਂ ਦੇਖ ਕੇ ਗਿਆ ਫਿਰ ਹਨਾ। ਚਲੋ ਸ਼ਹਿਰ ਸ਼ਹਿਰ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਆ। ਆਹ ਚੀਜ਼ ਦੇਖਣ 'ਚ ਨਾ ਇੰਨੀ ਸੋਹਣੀ ਲੱਗਦੀ ਆ। ਫੋਨ ਦੇ ਵਿੱਚ ਤਾਂ ਖੈਰ ਵਧੀਆ ਦਿਖਦੀ ਓ ਆ, ਪਰ ਐਕਚੁਅਲ ਵਿੱਚ ਜਦ ਤੁਸੀਂ ਆਪ ਦੇਖਦੇ ਆ ਉਦੋਂ ਬਹੁਤ ਸੋਹਣੀ ਲੱਗਦੀ ਹੈ ਚੀਜ਼। ਮੈਂ ਇੱਕ ਵਾਰੀ ਨਾ ਥੱਲੇ ਖੜ ਕੇ ਦਿਖਾਵਾਂ, ਪਰ ਟਿੱਪਰ ਹੋਰ ਆ ਗਿਆ। ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਦਿਖਾਵਾਂਗੇ। ਲਓ ਜੀ ਆਪਾਂ ਪਹੁੰਚ ਗਏ ਆਪਣੀ ਮੰਜ਼ਿਲ ਤੇ। ਤੇ ਇੱਕ ਵਾਰੀ ਦੇਖੀਏ ਆਪਾਂ ਨੇ ਕਿੱਥੇ ਲਾਇਆ ਆਪਣਾ ਟਰੱਕ। ਤੇ ਆਇਆ।
ਪਹੁੰਚ ਗਏ ਆ। ਅਸਲ ਦੇ ਵਿੱਚ ਕੰਪਨੀ ਉਹ ਥੱਲੇ ਆ, ਉਹ ਰਸਤਾ ਜਾਂਦਾ। ਉਹ ਦਿਨੇ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਰਸਤਾ ਜਾਂਦਾ। ਪਿੱਛੇ ਸਮਾਨ ਪੂਰਾ ਉਫੜਾ ਤਫੜੀ ਹੋਈ ਪਈ ਆ ਸਮਾਨ ਦੀ, ਹੈ ਨਾ। ਆਪਾਂ ਗੱਡੀ ਇੱਥੇ ਲਾਤੀ ਆ ਕਿਉਂਕਿ ਉੱਥੇ ਜਗ੍ਹਾ ਹੈ ਨਹੀਂ ਆ, ਰੋਡ ਦੇ ਉੱਪਰ ਜਗ੍ਹਾ ਹੈ ਨਹੀਂ, ਤੇ ਉੱਥੋਂ ਰਸਤਾ ਐ ਜਾਂਦਾ ਆ ਥੱਲੇ ਥੱਲੇ, ਹੈ ਨਾ। ਉਹ ਸਾਹਮਣੇ ਪਲਾਂਟ ਆ, ਉਹ ਗੱਡੀਆਂ ਖੜੀਆਂ ਪਲਾਂਟ 'ਚ ਸਾਹਮਣੇ ਆ। ਤੇ ਹੁਣ ਇਹਨੂੰ ਆਪਾਂ ਲਾਈਏ ਇੱਥੇ ਖੜਾਤੀ ਆ। ਸਵੇਰੇ ਦੇਖਦੇ ਆ ਕੀ ਕਹਿੰਦੇ ਆ ਫਿਰ। ਪਹਿਲਾਂ ਉਹ ਸਮਾਨ ਚੁਕਾਉਣਾ ਪੈਣਾ, ਉੱਥੇ ਮੋੜ ਤੰਗ ਆ, ਸਮਾਨ ਚੁਕਾਵਾਂਗੇ ਫਿਰ ਗੱਡੀ ਨੂੰ ਉੱਥੇ ਲੈ ਕੇ ਜਾਵਾਂਗੇ ਲੋਡਿੰਗ ਪੁਆਇੰਟ ਤੇ। ਤੇ ਲਓ ਵੀ ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ ਹੁਣ ਤੱਕ ਆਪਣੀ ਰਾਏ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪਲੀਜ਼। ਮਿਲਾਂਗੇ ਨਵੇਂ ਵਲੌਗ 'ਚ। ਹੁਣ ਦਾ ਵਲੌਗ ਇੱਥੇ ਪਹੁੰਚ ਕੇ ਐਂਡ ਕਰਦੇ ਹਾਂ। ਹੁਣ ਸੌਣਾ ਆ, ਸਵੇਰੇ ਉੱਠਾਂਗੇ, ਨਵਾਂ ਦਿਨ ਨਵੀਂ ਸਵੇਰ ਸਵੇਰੇ ਦੇਖਾਂਗੇ। ਓਕੇ, ਜਦ ਤੱਕ ਸਾਰਿਆਂ ਨੂੰ bye bye, good night, good morning, okay, bye bye.